ਫਗਵਾੜਾ ਸ਼ਹਿਰ ਦੇ ਕਚਹਿਰੀਆਂ ਨਜ਼ਦੀਕ ਡਰੀਮ ਵੀਜਾ ਓਵਰਸੀਜ ਦੇ ਮਾਲਿਕ ਤੇ ਮਹਿਲਾ ਨੇ ਪੁਰਤਗਾਲ ਦਾ ਨਕਲੀ ਵੀਜ਼ਾ ਦੇਣ ਦੇ ਆਰੋਪ ਲਗਾਏ ਹਨ। ਜਦੋਂ ਮਹਿਲਾ ਨੂੰ ਨਕਲੀ ਵੀਜ਼ੇ ਬਾਰੇ ਪਤਾ ਲੱਗਾ ਤਾਂ ਮਾਲਿਕ ਤੋਂ ਪੈਸੇ ਮੰਗੇ ਤਾਂ ਮਾਲਕ ਦਫ਼ਤਰ ਛੱਡ ਕੇ ਫਰਾਰ ਹੋ ਗਿਆ। ਸੋਨੀਆ ਨਿਵਾਸੀ ਜਲੰਧਰ ਨੇ ਦੱਸਿਆ ਕਿ ਅਸੀਂ ਡਰੀਮ ਵੀਜਾ ਓਵਰਸੀਜ ਤੋਂ ਪੁਰਤਗਾਲ ਦਾ ਵੀਜ਼ਾ ਲਗਾਉਣ ਲਈ 3 ਲੱਖ ਰੁਪਏ ਦਿੱਤੇ ਸਨ। ਜਦੋਂ ਅਸੀਂ ਏਜੰਟਾਂ ਨੂੰ ਵੀਜ਼ਾ ਦਿਖਾਇਆ ਤਾਂ ਵੀਜ਼ਾ ਨਕਲੀ ਨਿਕਲਿਆ। ਜਦੋਂ ਏਜੰਟ ਤੋਂ ਪੈਸੇ ਮੰਗੇ ਤਾਂ ਉਸਨੇ ਪੈਸੇ ਦੇਣ ਤੋਂ ਇਨਕਾਰ ਕਰ ਦਿੱਤਾ ਤਾਂ ਦਫ਼ਤਰ ਤੋਂ ਫਰਾਰ ਹੋ ਗਿਆ। ਮੌਕੇ ਤੇ 112 ਨੰਬਰ ਤੇ ਮਹਿਲਾ ਨੇ ਫੋਨ ਕੀਤਾ ਤਾਂ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। PHAGWARA EXPRESS NEWS ਤੋਂ ਵਿਨੋਦ ਸ਼ਰਮਾ ਦੀ ਰਿਪੋਰਟ।
ਕੀ ਮਾਮਲਾ ਇੱਥੇ ਅੱਜ ਆਏ ਹੋ ਜੀ?
ਸਰ, ਅਸੀਂ ਨਾ ਆਪਣੇ ਇੱਥੋਂ ਨਾ ਅਸੀਂ ਆਪਣੇ ਰਿਲੇਟਿਵ ਦੇ ਨਾ ਵੀਜ਼ੇ ਲਵਾਏ ਸੀਗੇ। ਅਸੀਂ ਇਹਨਾਂ ਨੂੰ ਪੈਸੇ ਦਿੱਤੇ, ਠੀਕ ਹੈ ਨਾ, ਇਹਨਾਂ ਨੇ ਨਕਲੀ ਵੀਜ਼ੇ ਦੇ ਦਿੱਤੇ ਸਾਨੂੰ, ਕਹਿੰਦੇ ਤੁਹਾਡੇ ਬੰਦੇ ਦਾ ਵੀਜ਼ਾ ਲੱਗਿਆ। ਉਸ ਤੋਂ ਬਾਅਦ ਜਿਹੜੇ ਇੱਥੇ ਦੇ ਮਾਲਕ ਆ, ਉਹ ਭੱਜ ਗਏ ਆ। ਤੇ ਅੱਜ ਜਦੋਂ ਸਾਨੂੰ ਪਤਾ ਲੱਗਾ ਕਿ ਨਕਲੀ ਵੀਜ਼ਾ ਲੱਗਾ ਆ ਤੇ ਅਸੀਂ ਇੱਥੇ ਦੁਬਾਰਾ ਅਸੀਂ ਆਏ ਕਿ ਸਾਡੇ ਪੈਸੇ ਸਾਨੂੰ ਵਾਪਸ ਕਰੋ, ਤਾਂ ਉਹ ਕਹਿੰਦੇ ਕਿ ਅਸੀਂ ਨਹੀਂ ਦੇਣੇ ਹੈਗੇ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਂ ਸੋਨੀਆ।
ਕਿੱਥੋਂ ਆਏ ਤੁਸੀਂ?
ਅਸੀਂ ਜਲੰਧਰ ਤੋਂ।
ਜਲੰਧਰ ਤੋਂ ਆਏ ਆ। ਇਹ ਤੁਸੀਂ ਇਹ ਕੁੱਲ ਪੈਸੇ ਕਿੰਨੇ ਦਿੱਤੇ ਇਹਨਾਂ ਨੂੰ?
ਅਸੀਂ ਇਹਨਾਂ ਨੂੰ 3 ਲੱਖ ਰੁਪਏ ਦੇ ਦਿੱਤਾ ਆ।
ਮੈਡਮ, ਕਿਹਨੂੰ ਦਿੱਤਾ ਸੀ 3 ਲੱਖ ਰੁਪਏ ਸੀ?
ਉਹ ਮੈਡਮ ਨੂੰ ਦਿੱਤਾ ਸੀਗਾ, ਮੈਡਮ ਅੰਦਰ ਆ, ਉਹਨਾਂ ਨੂੰ ਦਿੱਤਾ ਸੀ।
ਤੁਹਾਨੂੰ ਦੱਸਿਆ ਸੀ ਕਿਸੇ ਨੇ ਇੱਥੇ ਆਉਣ ਨੂੰ ਜਾਂ ਤੁਸੀਂ ਮਤਲਬ ਕਿੱਦਾਂ ਆਏ ਇੱਥੇ?
ਅਸੀਂ ਇਹਨਾਂ ਦੀ ਵੀਡੀਓ ਦੇਖ ਕੇ ਆਏ ਸੀਗੇ। ਹਾਂਜੀ, ਫਿਰ ਇਹਨਾਂ ਨੇ ਗੱਲ ਵੀ ਕੀਤੀ, ਅਸੀਂ ਇਹਨਾਂ ਨਾਲ ਸਾਰੀ ਗੱਲ ਕੀਤੀ ਹੈ, ਕਹਿੰਦੇ ਬਿਲਕੁਲ ਸਹੀ ਆ, ਕਹਿੰਦੇ ਫੇਕ ਨਹੀਂ ਹੈਗਾ। ਅਸੀਂ ਇਹਨਾਂ ਨੂੰ ਪੁੱਛਿਆ।
ਇਹ ਨਕਲੀ ਵੀਜ਼ਾ ਕਿੱਥੇ ਦਾ ਦਿੱਤਾ ਤੁਹਾਨੂੰ?
ਪੁਰਤਗਾਲ ਦਾ।
ਤੇ ਕਿੰਨੇ ਪੈਸੇ ਲਏ ਆ ਟੋਟਲ?
ਇਹਨਾਂ ਨੇ 3 ਲੱਖ ਰੁਪਇਆ ਲੈ ਲਿਆ ਸਾਡਾ।
ਟੋਟਲ 3 ਲੱਖ ਰੁਪਏ ਤੁਹਾਡੇ ਕੋਲ ਹੈ ਜੀ?
ਹਾਂਜੀ।
3 ਲੱਖ ਤੁਹਾਨੂੰ ਨਕਲੀ ਵੀਜ਼ਾ ਲਾ ਕੇ ਤੁਹਾਨੂੰ ਦੇ ਦਿੱਤਾ?
ਹਾਂਜੀ, ਨਕਲੀ ਵੀਜ਼ਾ।
ਤੇ ਤੁਸੀਂ ਕਿੱਥੋਂ ਵੈਰੀਫਾਈ ਕਰਾਇਆ ਜੀ ਨਕਲੀ?
ਅਸੀਂ ਤਿੰਨ ਚਾਰ ਇਮੀਗ੍ਰੇਸ਼ਨ ਆਫਿਸ ਤੋਂ ਸਾਡੇ ਵਾਕਫ ਸੀਗਾ, ਅਸੀਂ ਉਹਨਾਂ ਤੋਂ ਚੈੱਕ ਕਰਵਾਇਆ ਤੇ ਉਹ ਕਹਿੰਦੇ ਨਕਲੀ ਆ।
ਤੇ ਜੇ ਉਹ ਪੈਸੇ ਦਿੱਤੇ ਆ, ਉਹਨਾਂ ਦੀ ਕੋਈ ਰਸੀਦ ਹੈਗੀ ਆ ਤੁਹਾਡੇ ਕੋਲ ਪੈਸੇ ਦਿੱਤਿਆਂ ਦੀ?
ਹਾਂਜੀ, ਪ੍ਰੂਫ ਹੈਗਾ ਆ।
ਕਿੱਦਾਂ ਦਿੱਤੇ ਸੀਗੇ ਪੈਸੇ?
ਅਸੀਂ ਕੈਸ਼ ਵੀ ਦਿੱਤੇ, ਅਸੀਂ ਆਨਲਾਈਨ ਵੀ ਕੀਤੇ ਹੋਏ ਆ।
ਠੀਕ ਹੈ ਜੀ।
ਹਾਂਜੀ।
ਤੇ ਕੀ ਮੰਗ ਕਰਦੇ ਹੋ ਹੁਣ ਤੁਸੀਂ?
ਅਸੀਂ ਕਹਿੰਦੇ ਇਹਨਾਂ ਨੇ ਨਕਲੀ ਵੀਜ਼ਾ ਲਾ ਕੇ ਦਿੱਤਾ, ਹੁਣ ਸਾਨੂੰ ਪੈਸੇ ਵਾਪਸ ਕਰਨ। ਸਾਡੇ ਜਿੰਨੇ ਪੈਸੇ ਅਸੀਂ ਦਿੱਤੇ, ਸਾਰੇ ਸਾਨੂੰ ਪੈਸੇ ਵਾਪਸ ਕਰਨ।
ਮੌਕੇ ਤੇ ਪੁਲਿਸ ਸ਼ਿਕਾਇਤ ਕੀਤੀ ਹੈ ਤੁਸੀਂ?
ਹਾਂਜੀ।
ਮੌਕੇ ਤੇ ਪੁਲਿਸ ਸ਼ਿਕਾਇਤ ਕੀਤੀ ਹੈ?
ਹਾਂਜੀ।
ਕਿਹਨਾਂ ਨੂੰ ਕੀਤੀ ਹੈ ਜੀ?
ਇਹਨਾਂ ਨੂੰ ਕੀਤੀ ਹੈ, ਸਰ ਵੀ ਆਏ ਹੋਏ ਆ, ਉਹ ਪਿੱਛੇ ਖੜੇ ਆ। ਹੁਣ ਅਸੀਂ ਚੱਲੇ ਆ ਕੰਪਲੇਂਟ ਦੇਣ। ਹਾਂਜੀ, ਸਾਨੂੰ ਮਹੀਨਾ ਹੋ ਗਿਆ ਆਂਦੇ ਨੂੰ, ਮਹੀਨਾ ਹੋ ਗਿਆ। ਸਵੇਰੇ ਵੀ ਆਏ ਸੀਗੇ।
ਮੈਡਮ, ਤੁਸੀਂ ਕੰਪਲੇਂਟ ਜਿਹੜੀ ਕੀਤੀ ਆ, ਇਹਨਾਂ ਨੂੰ ਕੀਤੀ, ਕਿੱਥੇ ਕੀਤੀ ਆ?
112 ਤੇ ਕੀਤੀ ਹੈ।
112 ਤੇ ਕੰਪਲੀਟ ਕੀਤੀ।
ਤੇ ਮੌਕੇ ਤੇ ਪੁਲਿਸ ਆ ਗਈ ਸੀ ਟਾਈਮ ਤੇ?
ਹਾਂਜੀ, ਆ ਗਈ ਸੀ, 15-20 ਮਿੰਟ ਬਾਅਦ ਆ ਗਈ ਸੀਗੀ।
ਹਾਂਜੀ।
ਵੀ ਇੱਦਾਂ ਇੱਦਾਂ ਉੱਥੇ ਜਾਓ ਵੀ ਕਲਾਇੰਟ ਆਇਆ ਵੀ ਕੁੜੀਆਂ ਨੂੰ ਅੰਦਰ ਤੇ ਬਾਹਰ ਨਹੀਂ ਆਉਣ ਦਿੰਦੇ। ਇਹਨਾਂ ਬਾਰੇ ਪੁੱਛਿਆ ਵੀ ਉਹ ਕਹਿੰਦੇ ਸਾਡਾ ਪੈਸੇ ਲੈਣ ਦੇਣ ਦਾ।
ਲੈਣ ਦੇਣ ਦਾ ਚੱਕਰ ਹੈ ਬਾਹਰ।
ਸ਼ਿਕਾਇਤ ਕਰਤਾ ਨੇ ਤੁਹਾਨੂੰ ਕੋਈ ਦੱਸਿਆ ਵੀ ਕੀ ਮਾਮਲਾ ਹੈ ਪੂਰਾ?
ਹਾਂਜੀ, ਦੱਸਿਆ ਜੀ, ਦੱਸਿਆ, ਕਹਿੰਦਾ ਸਾਡੇ ਪੈਸਿਆਂ ਦਾ ਲੈਣ ਦੇਣ ਆ, ਵੀਜ਼ਾ ਜਿਹੜਾ ਸਾਡਾ ਦੂਜਾ ਲਾਤਾ। ਇਹ ਫੇਕ ਵੀਜ਼ਾ, ਹਾਂਜੀ।
ਉਹਨਾਂ ਨੇ ਦੱਸਿਆ ਵੀ ਵੀਜ਼ਾ ਜਾਲੀ ਲਗਾਇਆ ਗਿਆ ਹੈ।
ਹਾਂਜੀ ਹਾਂਜੀ, ਜਾਲੀ ਵੀਜ਼ਾ।
ਇਹਦੇ ਬਾਰੇ ਤੁਸੀਂ ਹੁਣ ਕਿਸੇ ਉੱਚ ਅਧਿਕਾਰੀ ਨਾਲ ਗੱਲ ਕੀਤੀ?
ਉੱਚ ਅਧਿਕਾਰੀ ਹੁਣ ਆਈਓ ਨੂੰ ਬੁਲਾਇਆ, ਉਹ ਆਉਂਦਾ।
ਤੁਸੀਂ ਇਹਦੇ ਜਿਹੜੇ ਮਾਲਕ ਹੈਗੇ ਆ ਡਰੀਮ ਓਵਰਸੀਜ਼ ਦੇ, ਤੁਸੀਂ ਉਹਨਾਂ ਨੂੰ ਬੁਲਾਇਆ ਜੀ, ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ?
ਹਾਂਜੀ, ਆ ਉਹਨਾਂ ਨੇ ਕੀਤੀ, ਉਹ ਕਹਿੰਦੇ ਸ਼ਨੀਵਾਰ ਨੂੰ ਆਵਾਂ, ਕਹਿੰਦਾ ਮੈਂ ਬਾਹਰ ਗਿਆ ਤੇ ਸ਼ਨੀਵਾਰ ਨੂੰ ਕਹਿੰਦਾ ਆਉਂਗਾ।
ਉਹਨਾਂ ਤੇ ਕਾਰਵਾਈ ਕਿੰਨੇ ਦਿਨ ਬਾਅਦ ਆਉਣਾ? ਠੀਕ ਹੈ ਜੀ।
ਤੇ ਇਹਨਾਂ ਤੇ ਹੁਣ ਅਗਲੀ ਕਾਰਵਾਈ ਕੀ ਹੋਏਗੀ ਜੀ?
ਅਗਲੀ ਕਾਰਵਾਈ ਹੁਣ ਥਾਣੇ ਵਾਲੇ ਕਰਨਗੇ ਜੀ, ਥਾਣੇ ਐਸਐਚਓ ਸਾਹਿਬ ਨਾਲ ਗੱਲ ਕਰਨਗੇ, ਉੱਥੇ ਕੰਪਲੇਂਟ ਦੇਣਗੇ, ਫਿਰ ਕਰੂਗੇ ਆਪਣੀ ਗੱਲ।